ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ Punjab ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਅੱਜ ਦਾ ਦਿਨ ਮੈਂ ਕੇਵਲ ਸੜਕ ਨਿਰਮਾਣ ਕਾਰਜਾਂ ਨੂੰ ਦੇਖਣ ਲਈ ਰੱਖਿਆ। ਸੋ ਦੁਪਹਿਰ ਦੇ ਅਸੀਂ ਵੱਖ-ਵੱਖ ਸੜਕਾਂ ਨੂੰ ਉਹਦਾ ਨਿਰੀਖਣ ਕਰਨ ਲਈ ਗਏ ਜਿਹੜੇ ਨਿਰਮਾਣ ਕਾਰਜ ਹੋਏ ਆ। ਸੋ ਬਹੁਤ ਤੇਜ਼ੀ ਨਾਲ ਕੰਮ ਚੱਲ ਰਿਹਾ, ਭਾਵੇਂ ਹੜ੍ਹਾਂ ਕਰਕੇ ਕੁਝ ਕੰਮ ਵਿੱਚ ਰੁਕੇ ਸਨ, ਪਰ ਇਸ ਵੇਲੇ ਕਾਫੀ ਫਾਸਟ ਕੰਮ ਕੀਤਾ ਜਾ ਰਿਹਾ। ਸੋ ਅੱਜ ਮੈਂ Gharota Dinanagar road, Dhobra Bharialari road up to Taragarh, Sherpur Phul Piara up to Sujanpur, Ali Khan road, ਸੋ ਕਾਫੀ ਪਿੰਡਾਂ ਦੇ ਅੰਦਰ ਜਿਹੜੇ ਰੋਡ ਦਾ ਕੰਮ ਲੱਗਿਆ ਉਹ ਚ ਗਏ ਆ। ਸੋ ਮਤਲਬ ਚੰਗੀ ਗੱਲ ਇਹ ਆ ਕਿ ਬੜੀ ਜਿਹੜਾ ਕਹਿ ਸਕਦੇ ਆ ਆਪਾਂ ਵੀ ਕੁਆਲਿਟੀ ਦੇ ਪੱਖ ਤੋਂ ਵੀ ਵਧੀਆ ਕੰਮ ਹੋ ਰਿਹਾ। ਅਸੀਂ ਲਗਾਤਾਰ ਉਹਦੇ ਉੱਤੇ ਨਜ਼ਰ ਰੱਖੀ ਹੋਈ ਆ ਵੀ ਕਿਸੇ ਵੀ ਤਰ੍ਹਾਂ ਜਿਹੜੇ ਰੋਡ ਬਣਾਉਣ ਦੇ ਮਾਪਦੰਡ ਨੇ ਉਹਨਾਂ ਦੀ ਵਾਇਲੇਸ਼ਨ ਨਾ ਹੋਵੇ, ਲੋਕਾਂ ਨੂੰ ਚੰਗੀ ਕੁਆਲਿਟੀ ਦੇ ਰੋਡ ਮਿਲਣ। ਔਰ ਇਹ ਲਗਭਗ ਜੋ ਮੈਂ ਕਹਿ ਸਕਦਾ ਵੀ ਚਾਲੀ ਕਿਲੋਮੀਟਰ ਤੋਂ ਪੰਜਾਹ ਕਿਲੋਮੀਟਰ ਦੇ ਦਰਮਿਆਨ ਜਿਹੜੇ ਰੋਡ ਨੇ ਇਹ ਦਿਵਾਲੀ ਤੱਕ ਕੰਪਲੀਟ ਕਰਕੇ ਲੋਕਾਂ ਨੂੰ ਸਮਰਪਿਤ ਕੀਤੇ ਜਾਣਗੇ। ਔਰ ਇਹ ਲਗਭਗ ਪੰਜਾਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਰੋਡ ਨਿਰਮਾਣ ਜਿਹੜੇ ਆ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਉੱਦਾਂ ਤੇ ਹੋਰ ਵੀ ਕਾਫੀ ਰੋਡ ਨੇ। ਮਾਨ ਸਾਹਿਬ ਨੇ ਬਹੁਤ ਵੱਡੀ ਖੁੱਲ੍ਹਦਿਲੀ ਨਾਲ ਸਾਡੀ ਰੋਡਾਂ ਲਈ ਸਾਨੂੰ ਪੈਸਾ ਦਿੱਤਾ। ਲਗਭਗ ਜਿਹੜਾ ਆ ਉਹ ਸੌ ਡੇਢ ਸੌ ਕਰੋੜ ਰੁਪਏ ਦੀ ਲਾਗਤ ਨਾਲ ਰੋਡ ਸਾਡੇ ਬਣਨੇ ਆ, ਪਰ ਕਿਉਂਕਿ ਇਹ ਜਿਹੜਾ ਦੀਵਾਲੀ ਤੱਕ ਰੋਡ ਤਿਆਰ ਹੋਣੇ, ਅੱਜ ਉਹਨਾਂ ਦਾ ਮੈਂ ਨਿਰੀਖਣ ਕਰਨ ਲਈ ਪਹੁੰਚਿਆ। ਸੋ ਲੋਕ ਵੀ ਕਾਫੀ ਪ੍ਰਸੰਨ ਨੇ, ਖੁਸ਼ ਨੇ। ਕਈ ਰੋਡ ਐਸੇ ਆ ਜਿਹੜੇ ਲਗਭਗ ਅਠਾਰਾਂ ਅਠਾਰਾਂ ਵੀਹ ਵੀਹ ਸਾਲਾਂ ਤੋਂ ਬਾਅਦ ਲੋਕਾਂ ਨੂੰ ਮਤਲਬ ਬਣਦੇ ਨਜ਼ਰ ਆ ਰਹੇ ਆ। ਸੋ ਲਗਾਤਾਰ ਅੱਜ ਜਿਹੜਾ ਰੋਡ ਨਿਰੀਖਣ ਦਾ ਕੰਮ ਕੀਤਾ ਔਰ ਮੈਨੂੰ ਵੀ ਖੁਸ਼ੀ ਹੈ ਕਿ ਜਿਸ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਸਾਨੂੰ ਚੁਣਿਆ ਉਹ ਪੂਰੇ ਕਰਨ ਦੇ ਲਈ ਅਸੀਂ ਉਹਦੇ ਨੇੜੇ ਪਹੁੰਚ ਰਹੇ ਹਾਂ ਤੇ ਦੀਵਾਲੀ ਤੱਕ ਕਾਫੀ ਵੱਡੀ ਮਾਤਰਾ 'ਚ ਰੋਡ ਬਣਾ ਕੇ ਉਹ ਸਮਰਪਿਤ ਕੀਤੇ ਜਾਣਗੇ ਭੋਏ ਦੇ ਲੋਕਾਂ ਨੂੰ।
ਹਾਂਜੀ ਸਰ, ਇੱਕ ਹੋਰ ਗੱਲ ਸੁਣਨ ਚ ਆ ਰਹੀ ਹੈ ਕਿ ਮੇਨਟੇਨੈਂਸ ਦਾ ਵੀ ਕਹਿੰਦੇ ਖਾਸ ਧਿਆਨ ਰੱਖਿਆ ਜਾ ਰਿਹਾ, ਕਿ ਉਹਦੇ ਲਈ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਬਿਲਕੁਲ, ਇਹ ਪਹਿਲੀ ਵਾਰ ਹੋ ਰਿਹਾ ਕਿ ਪੰਜ ਸਾਲ ਲਈ ਮੇਨਟੇਨੈਂਸ ਦਾ ਵੀ ਟੈਂਡਰ ਨਾਲ ਹੀ ਹੈ। ਕਿ ਪਿਛਲੀਆਂ ਸਰਕਾਰਾਂ ਵੇਲੇ ਇਹ ਹੁੰਦਾ ਸੀਗਾ ਵੀ ਤੁਸੀਂ ਰੋਡ ਬਣਾਤਾ, ਬਾਅਦ ਮੇਨਟੇਨੈਂਸ ਕਰਨ ਲਈ ਕੋਈ ਨਹੀਂ ਸੀ ਆਂਦਾ, ਰੋਡ ਟੁੱਟ ਗਈ, ਕੁਆਲਿਟੀ ਦੀ ਕੋਈ ਚੈੱਕਅਪ ਨਹੀਂ ਸੀ ਹੁੰਦੀ, ਕੋਈ ਇਸ ਕਿਸਮ ਦਾ ਸਟਰਕਚਰ ਭਾਵੇਂ ਮਾੜਾ ਮੋਟਾ ਰੂਲ 'ਚ ਹੈਗਾ ਸੀ, ਪਰ ਇੰਪਲੀਮੈਂਟ ਨਹੀਂ ਸੀ ਹੁੰਦਾ ਉਹ। ਫਿਰ ਇਹ ਲੰਬੇ ਅਰਸੇ ਤੋਂ ਬਾਅਦ ਪਹਿਲੀ ਵਾਰ ਹੋ ਰਿਹਾ ਕਿ ਨਾਲ ਮੇਨਟੇਨੈਂਸ ਦੇ ਪੈਸੇ ਵੀ ਅ, ਜਿਹੜੇ ਆ ਇਨਕਲੂਡ ਕੀਤੇ ਜਾਂਦੇ ਆ ਉਹਦੇ ਅੰਦਰ, ਟੈਂਡਰ ਦੇ ਅੰਦਰ। ਸੋ ਉਹ ਵੀ ਹੁਣ ਠੇਕੇਦਾਰ ਨੂੰ ਜੇ ਮੇਨਟੇਨੈਂਸ ਕਰਨ ਦੀ ਲੋੜ ਪੈਂਦੀ ਆ ਤੇ ਉਹਨੂੰ ਇਹ ਝਿਜਕ ਨਹੀਂ ਰਹਿਣੀ ਕਿ ਮੈਨੂੰ ਪੈਸਾ ਮਿਲੇਗਾ ਕਿ ਨਹੀਂ ਮਿਲੇਗਾ। ਪੰਜ ਸਾਲ ਲਈ ਮੇਨਟੇਨੈਂਸ ਦਾ ਪੈਸਾ ਵੀ ਰੋਡ ਦੇ ਨਾਲ ਹੀ ਆ ਰਿਹਾ।